ਜਲੰਧਰ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਮਿਸ਼ਨਰ ਪੁਲਿਸ ਵੱਲੋਂ ਖੋਹ ਦੇ ਮਾਮਲੇ 'ਚ ਸ਼ਾਮਲ ਚਾਰ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਹਨ 30 ਮਾਰਚ ਨੂੰ ਕਾਲੀਆ ਕਲੋਨੀ 'ਚ ਹੋਈ ਸੜਕ 'ਤੇ ਲੁੱਟਖੋਹ ਦੀ ਘਟਨਾ ਤੇ ਜਲੰਧਰ ਪੁਲਿਸ ਨੇ ਤੇਜ਼ ਕਾਰਵਾਈ ਕਰਦਿਆਂ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਸ਼ੰਕਰ ਭਗਤਾ ਤੇ ਉਸਦੇ ਪੁੱਤਰ ਨੂੰ ਭਾਰਤ ਪਟ્રોલ ਕੰਪ ਨੇੜੇ ਲੋਰੋਕੇ ਪੰਜ ਛੱਕੀਆਂ ਨੇ 3000 ਰੁਪਏ ਤੇ ਮੋਬਾਈਲ ਖੋਹ ਲਿਆ ਸੀ ਗ੍ਰਿਫਤਾਰ ਮੁਲਜ਼ਮਾਂ ਕੋਲੋਂ 2200 ਰੁਪਏ ਲੱਭੇ ਗਏ ਇੱਕ ਐਕਟਿਵਾ ਸਕੂਟਰ ਅਤੇ ਮੋਟਰਸਾਈਕਲ ਬਰਾਮਦ ਹੋਏ ਹਨ ਪੰਜਵਾਂ ਦੋਸ਼ੀ ਹਲੇ ਫਰਾੜ ਹੈ ਜਲੰਧਰ ਪੁਲਿਸ ਕਾਨੂੰਨ ਵਿਰੋਧੀਆਂ ਨੂੰ ਲੈ ਕੇ ਵੱਦਨਵਾਗਿਆ ਹੈ ਤੇ ਅਪਰਾਧੀਆਂ ਨੂੰ ਕਿਸੇ ਹੱਦ 'ਚ ਬਖਸ਼ਿਆ ਨਹੀਂ ਜਾਵੇਗਾ ਆਓ ਇੱਕਦਾਂ ਜਲੰਧਰ ਤੋਂ ਪੱਤਰਕਾਰ ਰਮੇਸ਼ ਗਾਵਾਦੀ ਐਲਮਾਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ ਸਰ ਕੀ ਹੈ ਇਹ ਬਰਾਮਮਲਾ ਸਰ ਅੰਡਰ ਗਾਰਡIANS ਆਫ ਆਨਰੇਬਲ ਸੀਪੀ ਜਲੰਧਰ ਸੀਪੀ ਜਲੰਧਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਸ ਦੇ ਵਿੱਚ ਕਿ ਪੁਲਿਸ ਸਟੇਸ਼ਨ ਡਿਵੀਜ਼ਨ 1 ਨੇ ਇੱਕ ਸਨੈਚਿੰਗ ਦੇ ਕੇਸ ਨੂੰ ਸੁਲਝਾਇਆ ਹੈ ਜਿਹਦੇ ਵਿੱਚ ਕੀ ਮੁਕਦਮਾ 44 ਡੇਟਡ 8/4/2025 ਨੂੰ ਦਰਜ ਕਰਦੇ ਹੋਏ ਅੰਡਰ ਸੈਕਸ਼ਨ 3032 ਤੇ 35 ਬੀ ਐਨ ਐਸ ਦੇ ਵਿੱਚ ਰਜਿਸਟਰ ਕੀਤਾ ਹੈ ਹਾਲ ਹੀ ਦੇ ਘੜੀ ਦੇ ਵਿੱਚ ਸਨੈਚਿੰਗ ਦਾ ਇਨਸੀਡੈਂਟ ਸਾਹਮਣੇ ਆਇਆ ਸੀ ਉਹਦੇ ਵਿੱਚ ਚਾਰ ਅਕਿਊਜ਼ਡ ਅਰੈਸਟ ਹੋਏ ਹਨ ਜਿਨ੍ਹਾਂ ਦਾ ਨਾਮ ਹੈ ਰਾਹੁਲ ਪੁੱਤਰ ਪ੍ਰਵੇਸ਼ ਕੁਮਾਰ ਚੇਤਨ ਪੁੱਤਰ ਵਿਕਾਸ ਕੁਮਾਰ 인ਦਰਜੀਤ ਸਿੰਘ ਪੁੱਤਰ ਦਰਸੀਮ ਸਿੰਘ ਤੇ ਇੱਕ ਜੁਵਨਨ ਜਦਾ ਕਿ ਨੇਮ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਇਹਨਾਂ ਤੋਂ ਬਰਾਮਗੀ ਦੇ ਵਿੱਚ 2200 ਕੈਸ਼ ਮਿਲਿਆ ਹੈ ਤੇ ਇੱਕ ਬਾਈਕ ਸਪਲੈਂਡਰ ਬਲੈਕ ਕਲਰ ਦਾ ਤੇ ਐਕਟਿਵਾ ਵਾਈਟ ਕਲਰ ਦੀ ਵੀ ਬਰਾਮਦ ਹੋਈ ਹੈ ਜਿਹੜੀ ਕਿ ਇਹਨਾਂ ਨੇ ਸਨਾਚਿੰਗ ਦੇ ਵਿੱਚ ਅੰਜਾਮ ਦੇ ਵਿੱਚ ਲੈ ਕੇ ਆਏ ਸੀਗੇ ਤੇ ਇਹਦਾ ਨੰਬਰ ਹੈਗਾ ਬਾਈਕ ਦਾ PP08FH4584 ਤੇ ਐਕਟਿਵਾ ਦਾ PP08DX3554 ਅ ਅਸੀਂ ਪੂਰੇ ਬਚਨਪਾਤਾ ਟੂ ਰੀਚ ਦਿਸ ਕੇਸ ਟੂ ਲੌਜੀਕਲ ਜਸਟਿਸ ਪਿਛਲੇ ਵੀ ਜਿਹੜੀ ਵੀ ਇਹਨਾਂ ਦੀ ਕੜੀਆਂ ਹਨ ਉਹਨਾਂ ਨੂੰ ਵੈਰੀਫਾਈ ਕਰਕੇ ਅਸੀਂ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ ਥੈਂਕ ਯੂ